ਗੁਰੂ ਗੋਬਿੰਦ ਸਿੰਘ ਜੀ ਨੇ ਕਦੇ ਅਜਿਹਾ ਕੋਈ ਦਾਅਵਾ ਨਹੀਂ ਕੀਤਾ ਤੇ ਰੱਬ ਨਾਲ ਕੋਈ ਇਸ ਤਰ੍ਹਾਂ ਦਾ ਰਿਸ਼ਤਾ ਵੀ ਨਹੀਂ ਜੋੜਿਆ, ਨਾ ਹੀ ਖੁਦ ਖੁਦਾ ਬਣ ਬੈਠੇ। ਉਹਨਾਂ ਨੇ ਖੁਦਗਰਜੀ ਤੇ ਨਿੱਜ ਸਵਾਰਥ ਨੂੰ ਖੁਦਾ ਦੇ ਕੰਮਾਂ ਵਿੱਚ ਉੱਕਾ ਹੀ ਸ਼ਾਮਲ ਨਾ ਕੀਤਾ। ਉਹਨਾਂ ਇਹ ਵੀ ਐਲਾਨ ਕੀਤਾ ਕਿ ਉਹ ਅਕਾਲ ਪੁਰਖ ਵੱਲੋਂ ਕੰਮ ਕਰਨ ਵਾਸਤੇ ਆਏ ਹਨ ਤੇ ਉਹ ਇੱਕ ਇਨਸਾਨ ਤੋਂ ਵੱਧ ਕੁਝ ਨਹੀਂ। ਇਹ ਇੱਕ ਅਜਿਹਾ ਮਹਾਨ ਕੰਮ ਹੈ ਜੋ ਕਿਸੇ ਵੀ ਧਾਰਮਿਕ ਆਗੂ ਕੋਲੋਂ ਨਾ ਸਰਿਆ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਮਾਨੇ ਦੇ ਸਾਰੇ ਹੀ ਪੈਗੰਬਰਾਂ, ਜਿਨ੍ਹਾਂ ਨੂੰ ਅਸੀਂ ਸਤਿਕਾਰਦੇ ਹਾਂ, ਨਾਲੋਂ ਜ਼ਿਆਦਾ ਵਿਸ਼ੇਸ਼ ਤੇ ਹਰਮਨ ਪਿਆਰੇ ਆਖਣ ਵਿੱਚ ਸਾਡੇ ਪਾਸ ਠੋਸ ਕਾਰਨ ਹਨ। ਇਸ ਤਰ੍ਹਾਂ ਦੀ ਸਚਾਈ ਤੇ ਪਵਿੱਤਰਤਾ ਦੇ ਅਸੂਲਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਦ੍ਰਿੜ ਕਰਵਾਇਆ ਕਿ ਕੇਵਲ ਇੱਕ ਅਕਾਲ ਪੁਰਖ ਸੱਚ ਦਾ ਆਨੰਦ, ਸਰੂਪ ਦੀ ਸਚਾਈ ਤੇ ਸਿਦਕ ਨਾਲ ਭਗਤੀ ਕੀਤੀ ਜਾਵੇ। ਰਚਨਹਾਰ ਨੂੰ ਛੱਡ ਕੇ ਉਸ ਦੀ ਕਿਸੇ ਰਚਨਾ ਦੀ ਪੂਜਾ ਕਰਨੀ ਰਚਨਹਾਰ ਪ੍ਰਭੂ ਦਾ ਅਪਮਾਨ ਕਰਨਾ ਹੈ। ਉਹ ਤਾਂ ਸਾਰੀ ਸ੍ਰਿਸ਼ਟੀ ਦਾ ਕਰਤਾ ਤੇ ਰਚਨਹਾਰ ਹੈ। ਇਸ ਤਰ੍ਹਾਂ ਦੀ ਸਿੱਖਿਆ ਰਾਹੀਂ ਗੁਰੂ ਗੋਬਿੰਦ ਸਿੰਘ ਜੀ ਨੇ ਨੇਕੀ ਤੇ ਪਵਿੱਤਰਤਾ ਦਾ ਸਬਕ ਸਾਰੇ ਸੰਸਾਰ ਨੂੰ ਆਮ ਕਰਕੇ ਅਤੇ ਹਿੰਦੂਆਂ ਨੂੰ ਵਿਸ਼ੇਸ਼ ਕਰਕੇ ਸਿਖਾਇਆ। ਏਕਤਾ, ਦੇਸ਼ ਪਿਆਰ ਵਰਗੇ ਸਰਲ ਸਾਦਾ ਗੁਣ ਉਹਨਾਂ ਦੀ ਜੀਵਨ ਵਿੱਚ ਪ੍ਰਵੇਸ਼ ਕੀਤੇ। ਇਸ ਵਿਧੀ ਰਾਹੀਂ ਹਿੰਦੂਆਂ ਨੂੰ ਦਵਾਇਤ ਤੇ ਬੁੱਤ ਪੂਜਾ ਕੌਮਾਂ ਦੀ ਗਿਣਤੀ ਵਿੱਚੋਂ ਨਿਖੇੜ ਕੇ ਏਕੇ ਦਾ ਪੁਜਾਰੀ ਤੇ ਮੋਮਨ ਬਣਾ ਦਿੱਤਾ। ਵਹਿਮਾਂ ਤੇ ਭਰਮਾਂ ਦੇ ਜਾਲ ਤੋਂ ਮੁਕਤ ਕਰਕੇ ਈਸ਼ਵਰ ਨਾਲ ਜੋੜ ਦਿੱਤਾ ਅਤੇ ਇਸ ਢੰਗ ਨਾਲ ਸਾਂਝੀਵਾਲਤਾ ਦਾ ਪਿਆਰ ਉਹਨਾਂ ਦੇ ਲਹੂ ਵਿੱਚ ਹੀ ਰਚਾ ਦਿੱਤਾ। ਤਿਆਗ ਅਤੇ ਸੰਸਾਰ ਮਿਥਿਆ ਕਹਿਣ ਕਹਾਣ ਦੀਆਂ ਮਾਰੂ ਰੁਚੀਆਂ ਤੋਂ ਮੁਕਤ ਕਰਕੇ ਨਿਵਰਤੀ ਤੋਂ ਪ੍ਰਵਿਰਤੀ ਕਰਮ ਦ੍ਰਿੜਾਇਆ। ਜਿਹੜੇ ਲੋਕੀ ਕੀੜੀ ਮਾਰਨ ਨਾਲ ਹੀ ਪਾਪੀ ਬਣ ਜਾਂਦੇ ਸਨ, ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਧਰਮ ਦੀ ਰੱਖਿਆ ਲਈ ਕੀਤੀ ਹਿੰਸਾ ਪਾਪ ਨਹੀਂ, ਸਗੋਂ ਮਹਾਨ ਪੁੰਨ ਹੈ। ਜਿਹੜੀ ਰੁਚੀ ਹਿੰਦੂਆਂ ਦੀ ਨਿਰਬਲਤਾ, ਨਿਰਾਸ਼ਤਾ ਤੇ ਬਰਬਾਦੀ ਵੱਲ ਵਧ ਰਹੀ ਸੀ, ਉਹਨਾਂ ਦੀ ਹਸਤੀ ਤੇ ਹੋਂਦ ਦਾ ਹੀ ਅੰਤ ਕਰਨ ਵਾਲੀ ਸੀ, ਉਸ ਨੂੰ ਵਧਣ ਤੋਂ ਰੋਕ ਦਿੱਤਾ ਤੇ ਉਹਨਾਂ ਨੂੰ ਲੜਾਕੀ, ਮਿਹਨਤੀ ਤੇ ਵੀਰ ਬਹਾਦਰ ਕੌਮ ਬਣਾ ਦਿੱਤਾ। ਜੋ ਧਰਮ ਦੇ ਤਿਆਗ ਲਈ ਬਹਾਨੇ ਲੱਭ ਰਹੇ ਸਨ, ਉਹਨਾਂ ਵਿੱਚ ਅਜਿਹੀ ਰੂਹ ਫੂਕ ਦਿੱਤੀ ਕਿ ਧਰਮ ਦੀ ਵੇਦੀ ਤੇ ਸਿਰ ਦੇ ਬਲੀਦਾਨ ਕਰਨਾ, ਧਰਮ ਖਾਤਰ ਜਾਨ ਵਾਰ ਦੇਣਾ ਉਹਨਾਂ ਲਈ ਖੇਡ ਬਣ ਗਈ। ਉਹਨਾਂ ਨੇ ਅਜਿਹੇ ਧਰਮੀ ਯੋਧੇ ਬਣਾ ਦਿੱਤੇ ਜਿਨ੍ਹਾਂ ਦੀਆਂ ਵੀਰਤਾ ਤੇ ਬਹਾਦਰੀ ਦੀਆਂ ਪ੍ਰਾਪਤੀਆਂ ਸੰਸਾਰ ਨੂੰ ਅੱਜ ਤੱਕ ਹੈਰਾਨ ਕਰ ਰਹੀਆਂ ਹਨ, ਜਿਨ੍ਹਾਂ ਦੀ ਕਰਨੀ, ਕੁਰਬਾਨੀ, ਵੀਰਤਾ ਤੇ ਤਿਆਗ ਦੀ ਉਪਮਾ ਦੀ ਕੀਰਤੀ ਸੰਸਾਰ ਦੇ ਕੰਨਾਂ ਵਿੱਚ ਗੂੰਜ ਰਹੀ ਹੈ।
ਇਹ ਸਾਰਾ ਕੁਝ ਉਸ ਬੀਜ ਦਾ ਫਲਸਰੂਪ ਸੀ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਕੌਮੀ ਪਿਆਰ ਦੇ ਜਜ਼ਬੇ, ਇੱਕ ਪ੍ਰਭੂ ਦੀ ਭਗਤੀ ਅਤੇ ਇੱਕ ਈਸ਼ਵਰ ਦੀ ਪੂਜਾ ਦੇ ਰੂਪ ਵਿੱਚ ਸਿੱਖਾਂ ਦੇ ਦਿਲਾਂ ਵਿੱਚ ਬੀਜਿਆ ਸੀ। ਜਦੋਂ ਤੱਕ ਮਨੁੱਖ ਦਾ ਮਜ਼ਹਬ ਇੱਕ ਦੂਜੇ ਨਾਲ ਪਿਆਰ ਦੀ ਸਿੱਖਿਆ ਨਾ ਦੇਵੇ, ਇੱਕ ਮਨੋਰਥ ਲਈ ਇਕੱਠਿਆਂ ਨਾ ਕਰੇ ਤੇ ਸਾਂਝੀ ਧੜਕਣ ਪੈਦਾ ਨਾ ਕਰੇ, ਉਦੋਂ ਤੱਕ ਕੋਈ ਫਿਰਕਾ ਜਾਂ ਕੌਮ ਤਰੱਕੀ ਨਹੀਂ ਕਰ ਸਕਦੇ। ਮਹਾਬਲੀ ਈਸ਼ਵਰ ਦਾ ਸਹਾਰਾ ਤਿਆਗ ਕੇ ਜੇ ਨਿਰਬਲ ਤੇ ਸਾਹਸਹੀਨ ਹੋ ਗਏ ਸਨ, ਉਹਨਾਂ ਨੂੰ ਇੱਕ ਓੰਕਾਰ ਦੇ ਭਗਤ ਬਣਾ ਕੇ ਇੱਕ ਆਦਰਸ਼ ਵਿੱਚ ਪਰੋ ਕੇ ਬਲਵਾਨ ਕੌਮ ਬਣਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਧਰਮ ਉਪਦੇਸ਼ ਨੂੰ ਪ੍ਰਚਾਰਨ ਲਈ ਆਪਣੀ ਮਾਂ ਬੋਲੀ ਵਰਤੀ। ਇਹ ਸਭ ਤੋਂ ਵੱਡੀ ਜ਼ਰੂਰਤ ਸੀ, ਕਿਉਂਕਿ ਪਰਾਈ ਭਾਸ਼ਾ ਕਦੀ ਵੀ ਅੰਦਰ ਦੀ ਗੱਲ, ਡੂੰਘੀ ਗੱਲ ਜਾਂ ਧੁਰ ਦੀ ਗੱਲ ਨੂੰ ਪ੍ਰਗਟ ਨਹੀਂ ਕਰ ਸਕਦੀ। ਉਹਨਾਂ ਦੇ ਬਚਨਾਂ ਤੋਂ ਪਤਾ ਲੱਗਦਾ ਹੈ ਕਿ ਉਹ ਆਪਣੇ ਉਪਦੇਸ਼ ਨੂੰ ਦੇਸ਼ ਦੀ ਪ੍ਰਚਲਿਤ ਭਾਸ਼ਾ ਵਿੱਚ ਨਾ ਦੇਣਾ ਨਾ ਕੇਵਲ ਅਯੋਗ ਸਮਝਦੇ ਸਨ, ਬਹੁਤ ਹਾਨੀਕਾਰਕ ਤੇ ਖਤਰਨਾਕ ਵੀ ਪ੍ਰਤੀਤ ਕਰਦੇ ਸਨ। ਅਤੇ ਉਹਨਾਂ ਨੇ ਇਹ ਚੰਗੀ ਤਰ੍ਹਾਂ ਜਾਣ ਲਿਆ ਸੀ ਕਿ ਹਿੰਦੂਆਂ ਦੇ ਪਤਨ ਦਾ ਕਾਰਨ ਹਰ ਪੱਖੋਂ ਬ੍ਰਾਹਮਣੀ ਵਿਦਿਆ ਹੀ ਸੀ। ਬ੍ਰਾਹਮਣ ਨੇ ਬ੍ਰਹਮ ਵਿਦਿਆ ਸੰਸਕ੍ਰਿਤ ਤੇ ਆਪਣਾ ਪੱਕਾ ਕਬਜ਼ਾ ਕਰਕੇ ਨਿਰੋਲ ਆਪਣੇ ਹੱਥਾਂ ਵਿੱਚ ਸੀਮਤ ਰੱਖ ਛੱਡਿਆ ਸੀ ਅਤੇ ਕੌਮ ਨੂੰ ਜਾਹਲ ਤੇ ਉਜੱਡ ਬਣਾ ਕੇ ਰੱਖ ਦਿੱਤਾ ਸੀ। ਇਹ ਉਹਨਾਂ ਦੀ ਅਗਿਆਨਤਾ ਦਾ ਫਾਇਦਾ ਉਠਾ ਕੇ ਆਪਣਾ ਉੱਲੂ ਸਿੱਧਾ ਕਰਨ ਲਈ, ਆਪਣੀ ਲੋੜ ਤੇ ਆਪਣੇ ਪੱਖ ਨੂੰ ਪੂਰਨ ਲਈ ਹੀ ਸਿੱਖਿਆ ਦੇ ਫਰਮਾਨ ਜਾਰੀ ਕਰ ਦਿੰਦੇ ਸਨ। ਜੇ ਗੁਰੂ ਗੋਬਿੰਦ ਸਿੰਘ ਜੀ ਵੀ ਆਪਣੇ ਪ੍ਰਚਾਰ ਦਾ ਮਾਧਿਅਮ ਸੰਸਕ੍ਰਿਤ ਭਾਸ਼ਾ ਨੂੰ ਹੀ ਬਣਾਉਂਦੇ ਤਾਂ ਉਹ ਉੱਕਾ ਹੀ ਕਾਮਯਾਬ ਨਾ ਹੁੰਦੇ। ਇਹ ਖਤਰਾ ਉਹਨਾਂ ਦੇ ਸਾਹਮਣੇ ਸੀ ਤੇ ਉਹਨਾਂ ਦੇ ਗਿਆਨ ਵਿੱਚ ਸੀ। ਜੋ ਸੰਸਕ੍ਰਿਤ ਜਾਂ ਕਿਸੇ ਹੋਰ ਅਜਿਹੀ ਬੋਲੀ ਦੀ ਵਰਤੋਂ ਨਾਲ ਆਪਣੇ ਪ੍ਰਚਾਰ ਲਈ ਹੋਣਾ ਸੀ, ਜਦੋਂ ਕਿ ਸੰਸਕ੍ਰਿਤ ਜ਼ਬਾਨ ਬ੍ਰਾਹਮਣਾਂ ਦੇ ਕਬਜ਼ੇ ਵਿੱਚ ਹੀ ਸੀ। ਇਸ ਤਰ੍ਹਾਂ ਤਾਂ ਸਭ ਕੁਝ ਬ੍ਰਾਹਮਣਾਂ ਦੇ ਅਖਤਿਆਰ ਵਿੱਚ ਚਲਾ ਜਾਂਦਾ। ਉਹਨਾਂ ਦਾ ਜਿਵੇਂ ਜੀ ਕਰਦਾ ਉਸ ਦੀ ਵਿਆਖਿਆ ਕਰਦੇ, ਚਾਹੁੰਦੇ ਤਾਂ ਜਨਮ ਤੋਂ ਪਹਿਲਾਂ ਹੀ ਗਲ ਘੁੱਟ ਦਿੰਦੇ। ਜਿਨ੍ਹਾਂ ਲੋਕਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਕੰਮ ਕਰਨਾ ਸੀ, ਉਸ ਸੰਸਕ੍ਰਿਤ ਵਿੱਚ ਉਪਦੇਸ਼ ਤੋਂ ਕੀ ਲਾਭ ਪ੍ਰਾਪਤ ਕਰ ਸਕਦੇ ਸਨ? ਇਹੋ ਕਾਰਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਸੰਸਕ੍ਰਿਤ ਦੀ ਸਿੱਖਿਆ ਵੱਲ ਜ਼ਿਆਦਾ ਧਿਆਨ ਨਾ ਦਿੱਤਾ ਤੇ ਆਪਣੇ ਖਿਆਲਾਂ ਤੇ ਵਿਚਾਰਧਾਰਾ ਦੇ ਪ੍ਰਗਟਾਅ ਲਈ ਆਪਣੇ ਪਹਿਲੇ ਗੁਰੂ ਜੀ ਵਾਂਗ ਮਾਤ ਬੋਲੀ ਨੂੰ ਹੀ ਸਵੀਕਾਰ ਕੀਤਾ ਤੇ ਵਰਤਿਆ।
ਇਸ ਤੋਂ ਸਿੱਧ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਕਾਮਲ ਹਕੀਮ ਸਨ ਤੇ ਸਮੇਂ ਦੀ ਨਬਜ ਨੂੰ ਚੰਗੀ ਤਰ੍ਹਾਂ ਪਛਾਣਦੇ ਸਨ। ਜਿੱਥੇ ਉਹਨਾਂ ਨੇ ਹਿੰਦੂਆਂ ਦੀ ਇਸ ਮਰਜ਼ ਦੀ ਤਖਸੀਸ ਪਛਾਣ ਕੀਤੀ, ਉੱਥੇ ਉਸ ਦਾ ਕਾਫੀ ਹੱਦ ਤੱਕ ਇਲਾਜ ਕਰਕੇ ਆਰੋਗ ਕਰ ਦਿਖਾਇਆ। ਧਰਮ ਖੇਤਰ ਵਿੱਚ ਵੈਦਿਕ ਤਾਲੀਮ ਦੀ ਰੋਸ਼ਨੀ ਦੁਆਲੇ ਜੋ ਮਜ਼ਹਬੀ ਬਦਲੀਆਂ ਛਾ ਰਹੀਆਂ ਸਨ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਕਾਫੂਰ ਕਰ ਦਿੱਤਾ ਅਤੇ ਉਹਨਾਂ ਨੇ ਆਪਣੇ ਪ੍ਰਚਾਰ ਵਾਸਤੇ ਆਪਣੇ ਦੇਸ਼ ਦੀ ਭਾਸ਼ਾ ਹੀ ਗੁਰੂ ਨਾਨਕ ਦੇਵ ਜੀ ਵਾਂਗ ਵਰਤੀ। ਉਹਨਾਂ ਨੇ ਮਜ਼ਹਬੀ ਮਸਲਿਆਂ ਤੇ ਗੁੰਝਲਾਂ ਦਾ ਅਜਿਹਾ ਹੱਲ ਕੱਢਿਆ ਤੇ ਅਜਿਹੀ ਸ਼ਕਲ ਦਿੱਤੀ ਜੋ ਵੇਦਾਂ ਦੀ ਤਾਲੀਮ ਤੋਂ ਉਲਟ ਨਹੀਂ ਸੀ ਅਤੇ ਜਨਤਾ ਦੀ ਰੁਚੀ ਹੋਰ ਹੋਰ ਪਾਸੇ ਹਟਾ ਕੇ ਸਿੱਧੀ ਇੱਕ ਅਕਾਲ ਪੁਰਖ ਵੱਲ ਲਾ ਦਿੱਤੀ। ਇੱਥੇ ਬਸ ਨਹੀਂ, ਉਹਨਾਂ ਹੋਰ ਵੀ ਬਹੁਤ ਕੁਝ ਕੀਤਾ ਜਿਸ ਦਾ ਅਸੀਂ ਅੱਗੇ ਬਿਆਨ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅੱਗੇ ਜਿੰਨੀਆਂ ਵੀ ਮੁਸ਼ਕਲਾਂ ਸਨ, ਉਹਨਾਂ ਵਿੱਚ ਸਭ ਤੋਂ ਪਹਿਲੀ ਔਕੜ ਮਜ਼ਹਬੀ ਸੁਧਾਰ ਅਥਵਾ ਧਰਮ ਦੀ ਸ਼ੁੱਧੀ ਸੀ। ਉਸ ਨੂੰ ਉਹਨਾਂ ਇਸ ਤਰ੍ਹਾਂ ਹੱਥ ਪਾਇਆ ਕਿ ਪੂਰੀ ਸਫਲਤਾ ਪ੍ਰਾਪਤ ਕੀਤੀ। ਦੂਜਾ ਸੀ ਸਮਾਜ ਜਾਂ ਭਾਈਚਾਰਕ ਸੁਧਾਰ। ਉਸ ਵੱਲ ਵੀ ਉਹਨਾਂ ਪੂਰੀ ਨਿਡਰਤਾ, ਜੁਰਤ, ਹਿੰਮਤ ਤੇ ਹੌਸਲੇ ਨਾਲ ਕਦਮ ਪੁੱਟੇ ਤੇ ਹੱਥ ਵਧਾਏ। ਸਮਾਜਿਕ ਪੱਖ ਤੋਂ ਜੋ ਕੰਮ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ, ਉਸ ਵਿੱਚ ਉਹ ਸਾਰਿਆਂ ਨੂੰ ਪਛਾੜ ਗਏ ਤੇ ਕੋਈ ਵੀ ਉਹਨਾਂ ਦੀ ਤੁਲਨਾ ਨਹੀਂ ਕਰ ਸਕਦਾ। ਹੋਰਨਾਂ ਨੂੰ ਉਹ ਸੁਧਾਰ ਸੁੱਝਿਆ ਜਾਂ ਫੁਰਿਆ ਹੀ ਨਹੀਂ ਸੀ। ਗੁਰੂ ਗੋਬਿੰਦ ਸਿੰਘ ਜੀ ਐਸੇ ਵੈਦ ਨਹੀਂ ਸਨ ਕਿ ਉਹ ਹਿੰਦੂਆਂ ਦੇ ਰੋਗ ਦੀਆਂ ਅਲਾਮਤਾਂ ਨਾ ਪਛਾਣ ਸਕਦੇ। ਉਹਨਾਂ ਮਰਜ਼ ਨੂੰ ਪਛਾਣਿਆ ਵੀ ਤੇ ਉਸ ਦਾ ਇਲਾਜ ਵੀ ਸੋਚਿਆ, ਜੋ ਪੂਰਾ ਕਾਰਗਰ ਸਿੱਧ ਹੋਇਆ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਇਲਾਜ ਸ਼ੁਰੂ ਕੀਤਾ ਤਾਂ ਹਿੰਦੂ ਜਾਤੀ ਵਿੱਚ ਵਰਨ ਵੰਡ ਦਾ ਰੋਗ ਡੂੰਘੀਆਂ ਜੜ੍ਹਾਂ ਪਕੜ ਚੁੱਕਾ ਸੀ। ਕਿਸੇ ਟੋਲੇ, ਬਰਾਦਰੀ ਜਾਂ ਕੌਮ ਦੀ ਸਮੁੱਚੀ ਸਮਾਜਿਕ ਅਵਸਥਾ ਉੱਤੇ ਉਸ ਦੀ ਧਾਰਮਿਕ ਵਿਚਾਰਧਾਰਾ ਤੇ ਅਸਥਿਤੀ ਦਾ ਅਤਿ ਡੂੰਘਾ ਅਸਰ ਹੁੰਦਾ ਹੈ। ਇਸ ਕੁਦਰਤੀ ਨੇਮ ਤੋਂ ਹਿੰਦੂ ਮੁਕਤ ਨਹੀਂ ਸਨ। ਮਜ਼ਹਬੀ ਅਦਲਾ ਬਦਲੀਆਂ ਦੇ ਨਾਲ ਨਾਲ ਹੀ ਰਸਮ ਰਿਵਾਜ ਵੀ ਬਦਲਦੇ ਰਹਿੰਦੇ ਹਨ। ਹਿੰਦੂਆਂ ਦੇ ਰਸਮ ਰਿਵਾਜ ਵੀ ਉਹਨਾਂ ਦੀ ਵੱਖ-ਵੱਖ ਧਾਰਮਿਕ ਵਿਚਾਰਧਾਰਾ ਤੋਂ ਜ਼ਰੂਰ ਪ੍ਰਭਾਵਿਤ ਹੋਏ।
ਇਹ ਗੱਲ ਬੜੀ ਸਪਸ਼ਟ ਤੇ ਸਾਫ਼ ਹੈ ਕਿ ਜਿਵੇਂ ਜਿਵੇਂ ਬ੍ਰਾਹਮਣੀ ਧਰਮ ਵਿੱਚ ਵਰਨ ਵੰਡ ਤੇ ਛੂਤ ਛਾਤ ਵੱਧਦੀ ਗਈ, ਨਵੇਂ ਨਵੇਂ ਦੇਵਤੇ ਤੇ ਅਵਤਾਰ ਜਨਮ ਧਾਰਦੇ ਗਏ ਤੇ ਆਜ਼ਾਦ ਹੁੰਦੇ ਗਏ ਅਤੇ ਧਰਮ ਦੀਆਂ ਵੰਡੀਆਂ ਵੱਧਦੀਆਂ ਗਈਆਂ, ਤਿਵੇਂ ਤਿਵੇਂ ਉਹਨਾਂ ਦੀਆਂ ਰਸਮਾਂ ਤੇ ਰੁਚੀਆਂ ਅਤੇ ਪ੍ਰਵਿਰਤੀਆਂ ਤੇ ਵੀ ਅਸਰ ਪੈਂਦਾ ਗਿਆ। ਪਹਿਲਾਂ ਚਾਰ ਵਰਨ ਹੀ ਸਨ। ਧਾਰਮਿਕ ਫੁੱਟ ਤੇ ਵਿਤਕਰੇ ਵਧਣ ਨਾਲ ਜਾਤਾਂ ਦੀ ਗਿਣਤੀ ਵੀ ਵੱਧਦੀ ਗਈ। ਇਸ ਵਿੱਚ ਸ਼ੱਕ ਨਹੀਂ ਕਿ ਜਾਤਾਂ ਦੇ ਵਿਤਕਰੇ ਵਧਣ ਨਾਲ ਉਹਨਾਂ ਲੋਕਾਂ ਦਾ ਜਾਤੀ ਲਾਭ ਜੁੜਿਆ ਹੋਇਆ ਸੀ ਜੋ ਜੋਕਾਂ ਵਾਂਗ ਦੂਜੇ ਮਨੁੱਖਾਂ ਦੀ ਕਮਾਈ ਤੇ ਲਹੂ ਤੇ ਪਲਦੇ ਸਨ। ਉਹਨਾਂ ਦਾ ਹਿੱਤ ਇਸ ਗੱਲ ਵਿੱਚ ਸੀ ਕਿ ਉਹਨਾਂ ਦੀਆਂ ਲੋੜਾਂ ਤੇ ਖਰਚ ਵਧਣ ਨਾਲ ਜਾਤਾਂ ਦੀ ਵੰਡ ਵੀ ਵਧੇ, ਤਾਂ ਜੋ ਉਹਨਾਂ ਦੇ ਲਾਭ ਵਿੱਚ ਕਿਸੇ ਤਰ੍ਹਾਂ ਵੀ ਘਾਟਾ ਨਾ ਆਵੇ। ਮਜ਼ਹਬੀ ਵਖੇਵੇਂ ਤੋਂ ਫਿਰਕਾਬੰਦੀ ਬਣੀ ਤੇ ਉਸ ਤੋਂ ਜਾਤਾਂ ਦੀ ਵੰਡ ਆਰੰਭ ਹੋਈ। ਜਾਤਾਂ ਦੀਆਂ ਵੰਡਾਂ ਤੇ ਅੱਗੇ ਉਹਨਾਂ ਦੀਆਂ ਹੋਰ ਵੰਡਾਂ ਦਾ ਇਹ ਚੱਕਰ ਅਜਿਹਾ ਚੱਲਿਆ ਕਿ ਸਦੀਆਂ ਤੱਕ ਇਸ ਵਿੱਚ ਵਾਧਾ ਹੀ ਹੁੰਦਾ ਗਿਆ ਤੇ ਜਾਤਾਂ ਦੀ ਗਿਣਤੀ ਹਜ਼ਾਰਾਂ ਤੱਕ ਪਹੁੰਚ ਗਈ। ਇੱਕ ਜਾਤ ਦਾ ਦੂਜੀ ਜਾਤ ਨਾਲ ਕੋਈ ਸਬੰਧ ਜਾਂ ਪ੍ਰੇਮ ਭਾਵ ਹੀ ਨਹੀਂ ਰਿਹਾ। ਬ੍ਰਾਹਮਣਾਂ ਦਾ ਖੱਤਰੀਆਂ ਨਾਲ ਕੋਈ ਵਾਸਤਾ ਨਹੀਂ ਸੀ। ਸ਼ੂਦਰਾਂ ਦੀ ਖੱਤਰੀਆਂ ਨਾਲ ਕੋਈ ਸਾਂਝ ਤੇ ਮੇਲ ਨਹੀਂ ਸੀ। ਬ੍ਰਾਹਮਣਾਂ ਤੇ ਖੱਤਰੀਆਂ ਦੇ ਆਪਣੇ ਹੀ ਅਨੇਕਾਂ ਫਿਰਕੇ ਸਨ, ਜੋ ਬਾਅਦ ਵਿੱਚ ਨਾ ਖਾਣ ਪੀਣ ਦੀ ਸਾਂਝ ਰੱਖ ਸਕਦੇ ਸਨ ਤੇ ਨਾ ਹੀ ਵਿਆਹ ਸ਼ਾਦੀ ਕਰ ਸਕਦੇ ਸਨ। ਪਿੱਛੋਂ ਇੱਕ ਦੂਜੇ ਨਾਲ ਅਜਿਹੀ ਘਿਰਣਾ ਵੱਧਦੀ ਗਈ ਕਿ ਉਹ ਇੱਕ ਦੂਜੇ ਦੇ ਹੱਥ ਦਾ ਪਕਾਇਆ ਹੋਇਆ ਭੋਜਨ ਵੀ ਨਹੀਂ ਖਾ ਸਕਦੇ ਸਨ। ਇਹ ਖਾਣ ਪੀਣ ਦੀਆਂ ਬੰਦਸ਼ਾਂ ਐਸੀਆਂ ਕਰੜੀਆਂ ਬਣ ਗਈਆਂ ਕਿ ਕੇਵਲ ਇੱਕ ਦੂਜੇ ਦੇ ਹੱਥ ਦਾ ਪੱਕਿਆ ਹੋਇਆ ਖਾਣਾ ਖਾਣ ਨਾਲ ਹੀ ਆਦਮੀ ਧਰਮ ਵਿੱਚੋਂ ਖਾਰਜ ਹੋ ਜਾਂਦਾ ਤੇ ਉਸ ਦਾ ਧਰਮ ਭ੍ਰਿਸ਼ਟ ਹੋ ਜਾਂਦਾ, ਬਰਾਦਰੀ ਵਿੱਚੋਂ ਛੇਕ ਦਿੱਤਾ ਜਾਂਦਾ। ਇੱਥੋਂ ਤੱਕ ਕਿ ਮਜ਼ਹਬ ਦਾ ਮਾਪ ਤੋਲ ਕੇਵਲ ਖਾਣ ਪੀਣ ਹੀ ਰਹਿ ਗਿਆ। ਸਿਰਫ ਇਹੋ ਗੱਲ ਨਹੀਂ, ਇੱਕ ਦੂਜੇ ਦੇ ਟਾਕਰੇ ਤੇ ਖਾਣ ਵਾਲੀਆਂ ਚੀਜ਼ਾਂ ਦੀ ਵੀ ਵਿਰੋਧਤਾ ਸੀ। ਇਸ ਤੋਂ ਇਲਾਵਾ ਆਪਸੀ ਵਿਰੋਧਤਾ ਸੀ। ਇਹਨਾਂ ਵਖੇਵਿਆਂ ਕਾਰਨ ਇੱਕ ਦੂਜੇ ਨਾਲ ਨਫ਼ਰਤ, ਨਿਤ ਨਵੇਂ ਸੂਰਜ, ਇਹੋ ਹੀ ਰੱਟੇ ਤੇ ਬਖੇੜੇ, ਨਵੇਂ ਝਗੜੇ ਤੇ ਪਿੱਟਣੇ ਜੋ ਮੁੱਕਣ ਵਿੱਚ ਨਹੀਂ ਸਨ ਆਉਂਦੇ। ਫਿਰ ਪ੍ਰੇਮ ਪਿਆਰ ਹੋਵੇ ਤੇ ਕਿਵੇਂ ਹੋਵੇ? ਇਤਫਾਕ ਹੋਵੇ ਤਾਂ ਕਿਵੇਂ ਹੋਵੇ? ਉਹਨਾਂ ਦੀ ਨੀਂਹ ਨੂੰ ਅਜਿਹੀ ਸਿਉਂਕ ਲੱਗ ਗਈ ਸੀ ਕਿ ਅੱਜ ਡਿੱਗੀ ਕਿ ਕੱਲ।
ਇਸਲਾਮ ਦੀ ਵਿਰੋਧਤਾ ਲਈ ਹਿੰਦੂਆਂ ਨੇ ਛੂਤ ਛਾਤ ਤੇ ਖਾਣ ਪੀਣ ਦੀ ਬੰਦਿਸ਼ ਦੇ ਵਿਤਕਰੇ ਬਹੁਤ ਬੁਰੀ ਤਰ੍ਹਾਂ ਵਰਤੇ। ਉਹਨਾਂ ਦਾ ਛੂਹਿਆ ਭਿੱਟਿਆ ਭੋਜਨ ਖਾਣਾ ਤਾਂ ਕਿਤੇ ਰਿਹਾ, ਇੱਕ ਫਰਸ਼ ਤੇ ਬੈਠ ਕੇ ਵੀ ਖਾ ਪੀ ਨਹੀਂ ਸਨ ਸਕਦੇ। ਇਹ ਛੂਤ ਛਾਤ ਦੀ ਬਿਮਾਰੀ ਹਿੰਦੂਆਂ ਵਿੱਚ ਪਰਲੇ ਦਰਜੇ ਦੇ ਵਹਿਮ ਤੱਕ ਪਹੁੰਚ ਚੁੱਕੀ ਸੀ, ਜਿਸ ਨਾਲ ਹਿੰਦੂਆਂ ਵਿੱਚ ਏਕਤਾ ਤੇ ਭਾਈਚਾਰਾ ਪੱਕੇ ਨਾ ਰਹਿ ਸਕੇ, ਜੋ ਕੌਮੀਅਤ ਦੇ ਰਾਹ ਵਿੱਚ ਵੱਡੀ ਰੁਕਾਵਟ ਸੀ। ਇਸ ਲਈ ਗੁਰੂ ਗੋਬਿੰਦ ਸਿੰਘ ਜੀ ਇਸ ਨੂੰ ਮੇਟਣਾ ਚਾਹੁੰਦੇ ਸਨ ਤੇ ਇਹੀ ਕਾਰਨ ਸੀ ਕਿ ਉਹ ਸ਼ੂਦਰਾਂ ਨੂੰ ਬਾਕੀ ਤਿੰਨ ਜਾਤੀਆਂ ਦੇ ਬਰਾਬਰ ਕਰਨਾ ਚਾਹੁੰਦੇ ਸਨ। ਛੂਤ ਛਾਤ ਦਾ ਰੋਗ ਜੋ ਹਿੰਦੂ ਜਾਤੀ ਨੂੰ ਲੱਗ ਚੁੱਕਾ ਸੀ, ਉਸ ਤੋਂ ਛੁਟਕਾਰਾ ਬਹੁਤ ਜ਼ਰੂਰੀ ਸਮਝਦੇ ਸਨ। ਇਸ ਪਾਸੇ ਉਹਨਾਂ ਦੀ ਇਹੋ ਹੀ ਕੋਸ਼ਿਸ਼ ਸੀ ਕਿ ਹਿੰਦੂ ਜਾਤੀ ਦੇ ਘੇਰੇ ਨੂੰ ਜਿੰਨਾ ਹੋ ਸਕੇ ਮੋਕਲਾ ਕੀਤਾ ਜਾਵੇ। ਇੱਕ ਤਾਂ ਸਦਾ ਤੋਂ ਪਛੜੀ ਤੇ ਲਤਾੜੀ ਸ਼ੂਦਰ ਜਾਤੀ ਉੱਚੀ ਉੱਠ ਕੇ ਕੌਮ ਦਾ ਨਰੋਆ ਅੰਗ ਬਣ ਸਕੇ। ਦੂਜਾ, ਜੇ ਕੋਈ ਹਿੰਦੂ ਹੋਰ ਮਜ਼ਹਬ ਧਾਰਨ ਕਰੇ ਜਾਂ ਕੋਈ ਦੂਜੇ ਮਜ਼ਹਬ ਦਾ Sikh ਬਣਨਾ ਚਾਹੇ ਤਾਂ ਉਸ ਨੂੰ ਆਸਾਨੀ ਨਾਲ ਅਪਣਾਇਆ ਜਾ ਸਕੇ। ਇਸ ਵਾਸਤੇ ਹੀ ਹਿੰਦੂਆਂ ਵਿੱਚੋਂ ਵਰਨ ਵੰਡ ਦੇ ਖਾਤਮੇ ਦੀ ਲੋੜ ਸੀ ਤੇ ਨਾਲੇ ਸ਼ੂਦਰਾਂ ਨੂੰ ਸ਼ਾਮਲ ਕਰਨ ਲਈ ਵੀ ਫਿਰ ਆਸਾਨੀ ਹੋ ਸਕਦੀ ਸੀ। ਉਹਨਾਂ ਇਸ ਪਾਸੇ ਪੂਰਾ ਧਿਆਨ ਹੀ ਨਹੀਂ ਦਿੱਤਾ, ਸਗੋਂ ਸੰਪੂਰਨ ਕਾਮਯਾਬ ਵੀ ਹੋਏ। ਜਿੰਨੇ ਹਿੰਦੂ ਖਿਲਰੇ ਤੇ ਵੰਡੇ ਪਏ ਸਨ ਤੇ ਛੋਟੇ-ਛੋਟੇ ਟੋਲਿਆਂ ਤੇ ਫਿਰਕਿਆਂ ਵਿੱਚ ਘਿਰੇ ਪਏ ਸਨ, ਉਹਨਾਂ ਨੂੰ ਇੱਕ ਦੂਜੇ ਨਾਲ ਕੋਈ ਪਿਆਰ ਤੇ ਹਮਦਰਦੀ ਨਹੀਂ ਸੀ। ਇਹਨਾਂ ਕਾਰਨਾਂ ਕਰਕੇ ਉਹ ਨਿਰਬਲ ਸਨ ਤੇ ਜ਼ਬਰ, ਜੰਗ, ਜ਼ਾਲਮ ਤੇ ਜਰਵਾਣਿਆਂ ਦਾ ਉਹ ਟਾਕਰਾ ਕਰਨ ਦੇ ਯੋਗ ਨਹੀਂ ਸਨ। ਇਸ ਵਾਸਤੇ ਹੀ ਉਹਨਾਂ ਦੀ ਇਸ ਕਮਜ਼ੋਰੀ ਦਾ ਫਾਇਦਾ ਮੁਸਲਮਾਨਾਂ ਅਜਿਹਾ ਉਠਾਇਆ ਕਿ ਇੱਕ ਇੱਕ ਨੂੰ ਹੜੱਪ ਕਰ ਗਏ ਤੇ ਉਹਨਾਂ ਦੇ ਰਾਜ ਭਾਗ ਮਲੀਆ ਮੇਟ ਕਰ ਦਿੱਤੇ। ਇਸ ਤਰ੍ਹਾਂ ਇਹ ਸਾਰੇ ਇੱਕ ਦੂਜੇ ਦਾ ਮੂੰਹ ਵੇਖਦੇ ਰਹਿ ਗਏ। ਇਸ ਹੱਡ ਬੀਤੀ ਤੋਂ ਵੀ ਹਿੰਦੂਆਂ ਕੋਈ ਸਬਕ ਨਾ ਸਿੱਖਿਆ ਅਤੇ ਵਰਨ ਵੰਡ ਦੀ ਕੈਦ, ਛੂਤ ਛਾਤ ਦੀ ਘਿਰਣਾ ਤੇ ਰਸਮਾਂ ਦੀ ਸਖਤੀ ਹੋਰ ਵੀ ਤੇਜ਼ ਕਰਦੇ ਗਏ। ਇੱਕ ਦੂਜੇ ਦੀ ਹਮਦਰਦੀ ਤੇ ਸਹਾਇਤਾ ਤੋਂ ਮੂੰਹ ਮੋੜ ਕੇ ਸਦਾ ਲਈ ਆਪਣੀ ਹਸਤੀ ਤੇ ਹੋਂਦ ਤੋਂ ਵਾਂਝਿਆਂ ਹੋਣ ਵੱਲ ਉਹ ਬੜੀ ਤੇਜ਼ੀ ਨਾਲ ਵਧਦੇ ਰਹੇ। ਉਹਨਾਂ ਦੀ ਹਸਤੀ ਦੇ ਖਾਤਮੇ ਦੇ ਤਾਂ ਸਾਰੇ ਸਾਧਨ ਬੁਰੀ ਤਰ੍ਹਾਂ ਮੌਜੂਦ ਸਨ। ਜਾਤਾਂ ਦੇ ਵਖੇਵੇਂ ਦਾ ਇੱਕ ਵੱਡਾ ਨੁਕਸਾਨ ਇਹ ਪੈਦਾ ਹੋ ਰਿਹਾ ਸੀ ਕਿ ਛੋਟੀਆਂ ਜਾਤਾਂ ਨੂੰ ਵੱਡੀਆਂ ਜਾਤਾਂ ਵਿੱਚ ਦਾਖਲ ਨਹੀਂ ਸੀ ਕੀਤਾ ਜਾਂਦਾ। ਇਸ ਲਈ ਛੋਟੀ ਜਾਤ ਵਾਲਿਆਂ ਕੋਲੋਂ ਵੱਡੀ ਜਾਤ ਵਾਲਿਆਂ ਦੇ ਕੰਮ ਲੈ ਸਕਣਾ ਅਸੰਭਵ ਹੋ ਗਿਆ ਸੀ। ਜਨਮ ਤੋਂ ਹੀ ਜਾਤੀ ਭੇਦ ਭਾਵ ਮੰਨ ਕੇ ਕੌਮੀ ਉੱਨਤੀ ਤਾਂ ਉੱਕਾ ਹੀ ਪਥਰਾ ਚੁੱਕੀ ਸੀ। ਹੋ ਸਕਦਾ ਹੈ ਕਿ ਭਾਰਤ ਵਰਸ਼ ਵਿੱਚ ਜਾਤੀ ਵਖੇਵੇਂ ਨੇ ਹੀ ਬੋਲੀ ਦੇ ਵਖੇਵੇਂ ਨੂੰ ਜਨਮ ਦਿੱਤਾ ਹੋਵੇ। ਗੁਰੂ ਗੋਬਿੰਦ ਸਿੰਘ ਜੀ ਦੀਆਂ ਦੂਰ ਅੰਦੇਸ਼ੀ ਅਤੇ ਸ਼ੁਭ ਕਾਮਨਾ ਪ੍ਰਬੀਨ ਅੱਖਾਂ ਨੇ ਚੰਗੀ ਤਰ੍ਹਾਂ ਅਨੁਭਵ ਕਰ ਲਿਆ ਕਿ ਨੀਵੀਆਂ ਜਾਤਾਂ ਨੂੰ ਮੌਕਾ ਦੇ ਕੇ ਉਹਨਾਂ ਪਾਸੋਂ ਕੰਮ ਲਿਆ ਜਾਵੇ ਤੇ ਉਹਨਾਂ ਦੇ ਉੱਚ ਜਾਤੀ ਵਿੱਚ ਪ੍ਰਵੇਸ਼ ਕਰਨ ਦੇ ਹੱਕ ਨੂੰ ਸੁਰਜੀਤ ਕੀਤਾ ਜਾਵੇ। ਬ੍ਰਾਹਮਣੀ ਰਾਜ ਸਮੇਂ ਤੇ ਕਸ਼ੱਤਰੀ ਹਕੂਮਤਾਂ ਵਿੱਚ ਸ਼ੂਦਰਾਂ ਦੀ ਹਾਲਤ ਪਸ਼ੂਆਂ ਤੇ ਜਾਨਵਰਾਂ ਤੋਂ ਵੀ ਭੈੜੀ ਸੀ। ਭਾਵੇਂ ਇੱਕ ਕੌਮ ਦਾ ਅੰਗ ਹੁੰਦੇ ਹੋਏ ਉਹ ਵੀ ਮੁਲਕ ਦੇ ਸਹੀ ਸ਼ਹਿਰੀ ਸਨ। ਨਿਰਸੰਦੇਹ ਸ਼ੂਦਰਾਂ ਦੀ ਹਾਲਤ ਇਸਲਾਮ ਦੇ ਗੁਲਾਮਾਂ, ਅਰਬਾਂ, ਹੋਰ ਵਹਿਸ਼ੀ ਤੇ ਜ਼ਾਲਮ ਲੋਕਾਂ ਦੀ ਗੁਲਾਮੀ ਦੀ ਤਜਾਰਤ ਰਾਹੀਂ ਮੁੱਲ ਖਰੀਦੇ ਗੁਲਾਮਾਂ ਤੋਂ ਵੀ ਕਿਤੇ ਭੈੜੀ ਤੇ ਨਿੱਘਰੀ ਹੋਈ ਸੀ। ਮੰਨੂ ਦੇ ਕਾਨੂੰਨਾਂ ਦੇ ਬਣਨ ਸਮੇਂ ਤੋਂ ਹੀ ਇਸ ਗੱਲ ਨੂੰ ਕਾਨੂੰਨ ਦਾ ਰੂਪ ਦੇ ਦਿੱਤਾ ਗਿਆ ਕਿ ਸ਼ੂਦਰ ਜਨਮੇ ਹੀ ਸੇਵਾ ਲਈ ਹਨ। ਉਹ ਕਾਨੂੰਨ ਅਨੁਸਾਰ ਬਾਕੀ ਦੀਆਂ ਤਿੰਨ ਜਾਤੀਆਂ ਸ਼ੂਦਰਾਂ ਤੋਂ ਸੇਵਾ ਤਾਂ ਕਰਾ ਸਕਦੀਆਂ ਸਨ, ਪਰ ਉਹਨਾਂ ਦੇ ਹੱਥ ਦਾ ਪੱਕਿਆ ਭੋਜਨ ਨਹੀਂ ਸਨ ਖਾ ਸਕਦੀਆਂ। ਇਹ ਬੰਦਸ਼ ਉਸ ਸਮੇਂ ਇੰਨੀ ਸਖਤ ਸੀ ਕਿ ਇਸ ਦੀ ਉਲੰਘਣਾ ਨਾਲ ਕੋਈ ਬਹੁਤਾ ਸ਼ੋਰ ਸ਼ਰਾਬਾ ਜਾਂ ਵਿਘਨ ਪੈਂਦਾ। ਪਰ ਬ੍ਰਾਹਮਣੀ ਜ਼ਮਾਨੇ ਵਿੱਚ ਜਦੋਂ ਇੱਕੋ ਜਾਤੀ ਦੇ ਮਨੁੱਖਾਂ ਨੇ ਵੀ ਕਿਸੇ ਦੂਜੇ ਦੇ ਹੱਥ ਦਾ ਖਾਣਾ ਅਯੋਗ ਸਮਝਣਾ ਸ਼ੁਰੂ ਕਰ ਦਿੱਤਾ, ਤਾਂ ਫਿਰ ਸ਼ੂਦਰਾਂ ਦੇ ਹੱਥ ਦਾ ਖਾਣ ਦੀ ਖੁੱਲ੍ਹ ਉਹਨਾਂ ਨੂੰ ਕਿਵੇਂ ਹੋ ਸਕਦੀ ਸੀ? ਬ੍ਰਾਹਮਣ ਬ੍ਰਾਹਮਣ ਦੇ ਹੱਥ ਦਾ ਤੇ ਖੱਤਰੀ ਖੱਤਰੀ ਦੇ ਹੱਥ ਦਾ ਪਕਾਇਆ ਹੋਇਆ ਵੀ ਨਹੀਂ ਖਾ ਸਕਦਾ ਸੀ। ਇੱਕ ਜਾਤੀ ਦੂਜੀ ਜਾਤੀ ਦਾ ਪੱਕਿਆ ਤਾਂ ਉੱਕਾ ਹੀ ਨਹੀਂ ਸੀ ਖਾ ਸਕਦੀ। ਫਿਰ ਸ਼ੂਦਰਾਂ ਦਾ ਬਣਾਇਆ ਹੋਇਆ ਭੋਜਨ ਖਾਣਾ ਕਿਵੇਂ ਸਹਾਰਿਆ ਜਾ ਸਕਦਾ ਸੀ, ਜਦ ਕਿ ਮੰਨੂ ਦੇ ਕਾਨੂੰਨ ਭਾਵ ਮੰਨੂ ਸਿਮਰਤੀ ਵਿੱਚ ਸ਼ੂਦਰਾਂ ਨਾਲ ਅਜਿਹੀ ਘਿਰਣਾ ਪ੍ਰਗਟ ਕੀਤੀ ਗਈ ਹੋਵੇ ਤੇ ਉਹਨਾਂ ਨੂੰ ਅਜਿਹਾ ਨੀਚ ਤੇ ਜਲੀਲ ਦਰਸਾਇਆ ਗਿਆ ਹੋਵੇ। ਜ਼ਰਾ ਥੋੜ੍ਹੀ ਜਿਹੀ ਉਦਾਹਰਨ ਤੇ ਦੇਖੋ। ਆਪਣੀ ਸਵਾਰਥ ਸਿੱਧੀ ਵਾਸਤੇ ਮੁਸੀਬਤ ਦੇ ਸਮੇਂ ਹਰ ਫਿਰਕਾ ਆਪਣੇ ਤੋਂ ਨੀਵੇਂ ਫਿਰਕੇ ਦਾ ਕੰਮ ਕਰ ਲਵੇ, ਪਰ ਕਿਸੇ ਹਾਲਤ ਵਿੱਚ ਵੀ ਆਪ ਤੋਂ ਉੱਚੇ ਫਿਰਕੇ ਦੇ ਕੰਮ ਨੂੰ ਹੱਥ ਨਾ ਲਾਵੇ। ਸ਼ੂਦਰ ਨੂੰ ਵੇਦ ਸ਼ਾਸਤਰ ਤੇ ਧਾਰਮਿਕ ਪੁਸਤਕਾਂ ਪੜ੍ਹਨ ਦੀ ਆਗਿਆ ਨਹੀਂ। ਬ੍ਰਾਹਮਣ ਸ਼ੂਦਰ ਦੇ ਸਾਹਮਣੇ ਵੇਦ ਪਾਠ ਨਾ ਕਰੇ। ਕੋਈ ਵੀ ਸ਼ੂਦਰ ਕਿਸੇ ਧਰਮ ਕਾਰਜ ਲਈ, ਜੱਗ ਲਈ ਯੋਗ ਨਹੀਂ ਸੀ। ਸ਼ੂਦਰ ਆਪਣੇ ਮਾਲਕ ਦੇ ਬਚੇ ਖੁਚੇ ਅੰਨ ਤੇ ਉਸ ਦੀ ਜੂਠ ਤੇ ਪਲੇ ਤੇ ਉਸ ਦੇ ਉਤਾਰੇ ਹੋਏ ਲੀੜੇ ਪਾਵੇ। ਸ਼ੂਦਰ ਨੂੰ ਧਨ ਇਕੱਤਰ ਕਰਨ ਦਾ ਅਧਿਕਾਰ ਨਹੀਂ, ਤਾਂ ਕਿ ਕਿਧਰੇ ਬਾਗੀ ਨਾ ਹੋ ਜਾਵੇ। ਜੇ ਸ਼ੂਦਰ ਕਿਸੇ ਉੱਚ ਜਾਤੀ ਵਾਲੇ ਨੂੰ ਗਾਲੀ ਦੇਵੇ ਤਾਂ ਉਸ ਦੀ ਜ਼ਬਾਨ ਕੱਟ ਦਿੱਤੀ ਜਾਵੇ। ਇਤਨੀ ਕਰੂਰਤਾ ਸੀ। ਜੇ ਕੋਈ ਸ਼ੂਦਰ ਬ੍ਰਾਹਮਣ ਪਾਸ ਇੱਕੋ ਫਰਸ਼ ਤੇ ਬੈਠ ਜਾਵੇ ਤਾਂ ਉਸ ਦੇ ਚੁੱਤੜਾਂ ਦਾ ਮਾਸ ਕੱਟ ਦਿੱਤਾ ਜਾਵੇ। ਜੇ ਕਦੀ ਸ਼ੂਦਰ ਬ੍ਰਾਹਮਣ ਨੂੰ ਧਰਮ ਗਿਆਨ ਦੀਆਂ ਗੱਲਾਂ ਸੁਣਾਵੇ ਤਾਂ ਉਸ ਦੇ ਮੂੰਹ ਤੇ ਕੰਨਾਂ ਵਿੱਚ ਉੱਬਲਦਾ ਤੇਲ ਜਾਂ ਸਿੱਕਾ ਢਾਲ ਕੇ ਪਾ ਦਿਓ। ਪਸ਼ੂ ਬਿਰਤੀ ਇੰਨੀ ਵੱਧ ਗਈ ਕਿ ਸ਼ੂਦਰ ਦੇ ਕਤਲ ਦੀ ਸਜ਼ਾ ਵੀ ਮਜ਼ਹਬ ਦੀ ਧਾਰਾ ਅਨੁਸਾਰ ਉਹ ਹੀ ਹੈ ਜੋ ਬਿੱਲੀ, ਕੁੱਤੇ, ਛਿਪਕਲੀ, ਡੱਡੂ ਜਾਂ ਹੋਰ ਅਜਿਹੇ ਜਾਨਵਰਾਂ ਦੀ ਹੈ। ਸ਼ੂਦਰ ਦੀ ਵਿਪੱਤੀ ਤੇ ਦੁਰਗਤੀ ਬਿਆਨ ਕਰਨ ਲਈ ਉੱਪਰੇ ਹਵਾਲੇ ਕਾਫੀ ਹਨ। ਇਹਨਾਂ ਵਿੱਚ ਹੋਰ ਵਾਧਾ ਜਾਂ ਇਹਨਾਂ ਦੇ ਵਿਸਥਾਰ ਵਿੱਚ ਜਾਣ ਦੀ ਲੋੜ ਨਹੀਂ। ਸ਼ੂਦਰ ਹਿੰਦੂ ਰਾਜ ਤੇ ਬ੍ਰਾਹਮਣੀ ਜਾਹੋ ਜਲਾਲ ਸਮੇਂ ਆਪਣਾ ਸਿਰ ਉੱਚਾ ਨਹੀਂ ਚੁੱਕ ਸਕਦੇ ਸਨ ਤੇ ਉਹਨਾਂ ਦੀ ਹਾਲਤ ਪਸ਼ੂਆਂ ਤੇ ਕੁੱਤਿਆਂ ਤੋਂ ਵੀ ਭੈੜੀ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਕਾਰਜ ਆਰੰਭਿਆ ਤਾਂ ਉਸ ਸਮੇਂ ਹਿੰਦੂਆਂ ਵਿੱਚ ਸ਼ੂਦਰਾਂ ਦੀ ਉਸੇ ਤਰ੍ਹਾਂ ਦੀ ਹੀ ਬੇਕਦਰੀ ਸੀ। ਨਾ ਉਹ ਉੱਚ ਜਾਤੀ ਵਿੱਚ ਜਾ ਸਕਦੇ ਸਨ ਤੇ ਨਾ ਹੀ ਉੱਚ ਜਾਤੀ ਵਾਲਾ ਕੋਈ ਕੰਮ ਹੀ ਕਰ ਸਕਦੇ ਸਨ। ਖੱਤਰੀਆਂ ਵਾਲਾ ਕੰਮ ਉਹਨਾਂ ਕੋਲੋਂ ਨਹੀਂ ਸੀ ਲਿਆ ਜਾ ਸਕਦਾ। ਜੇ ਕਦੇ ਕਿਸੇ ਕਾਰਨ ਕਰਕੇ ਕਦੇ ਕੋਈ ਸ਼ੂਦਰ ਆਪਣੇ ਨਿੱਜੀ ਬਲ ਨਾਲ ਕੋਈ ਰਾਜਸੀ ਤਾਕਤ ਪ੍ਰਾਪਤ ਕਰ ਲਵੇ, ਦੁਨੀਆ ਵਿੱਚ ਕੋਈ ਉੱਚਾ ਅਸਥਾਨ ਪ੍ਰਾਪਤ ਕਰਕੇ ਧਨ ਦੌਲਤ ਹਾਸਲ ਕਰ ਲਵੇ, ਤਾਂ ਉਹ ਜਾਤ ਤੇ ਕੁਲ ਦੇ ਪੱਧਰ ਤੇ ਉੱਚਾ ਉੱਕਾ ਨਹੀਂ ਸੀ ਗਿਣਿਆ ਜਾ ਸਕਦਾ। ਕੋਈ ਰੁਤਬਾ, ਦੌਲਤ, ਹਕੂਮਤ, ਰਾਜ ਭਾਗ, ਬਾਹੂਬਲ ਉਸ ਦੇ ਸ਼ੂਦਰਪਣੇ ਨੂੰ ਨਹੀਂ ਸਨ ਦੂਰ ਕਰ ਸਕਦੇ ਤੇ ਉਹ ਸ਼ੂਦਰ ਦਾ ਸ਼ੂਦਰ ਹੀ ਸੀ। ਸਭ ਤੋਂ ਦੁੱਖ ਭਰੀ ਗੱਲ ਇਹ ਸੀ ਕਿ ਧਰਮ ਦੇ ਨਾਂ ਤੇ ਅਤੇ ਦੇਵਬਾਣੀ ਤੇ ਆਧਾਰਿਤ ਮੰਤਰਾਂ ਦੇ ਜ਼ੋਰ ਨਾਲ ਇਨਸਾਨ ਹੀ ਇਨਸਾਨਾਂ ਨੂੰ ਸਮਾਜ ਵਿੱਚ ਉੱਨਤੀ ਤੇ ਤਰੱਕੀ ਤੋਂ ਰੋਕ ਰਹੇ ਸਨ। ਇਸ ਵਾਸਤੇ ਹਿੰਦੂ ਸਮਾਜ ਵਿੱਚ ਹੁਣ ਬੜੀ ਸਖਤ ਜ਼ਰੂਰਤ ਸੀ ਕਿ ਕੋਈ ਅਜਿਹਾ ਰਾਹ ਕੱਢਿਆ ਜਾਵੇ ਕਿ ਜਾਤ ਤੇ ਕੁਲ ਦੀ ਹੋਂਦ ਦੇ ਕਿਲੇ ਨੂੰ ਚਕਨਾਚੂਰ ਕਰਕੇ ਪ੍ਰਾਣੀ ਮਾਤਰ ਨੂੰ ਸਮਾਨਤਾ ਤੇ ਬਰਾਬਰੀ ਦਾ ਦਰਜਾ ਪ੍ਰਾਪਤ ਹੋ ਸਕੇ। ਜਾਤੀ ਹੱਦਾਂ ਮੁੱਕ ਜਾਣ ਤੇ ਨੀਵੀਂ ਜਾਤੀ ਵਾਲਿਆਂ ਨੂੰ ਵੀ ਇਨਸਾਨੀ ਬਰਾਦਰੀ ਵਿੱਚ ਉਹ ਹੱਕ ਮਿਲ ਸਕਣ ਜੋ ਜਨਮ ਸਮੇਂ ਹਰ ਪ੍ਰਾਣੀ ਨੂੰ ਪ੍ਰਮਾਤਮਾ ਨੇ ਪ੍ਰਦਾਨ ਕੀਤੇ ਸਨ ਤੇ ਹਨ, ਤੇ ਜਿਸ ਨੂੰ ਜਮਾਂਦਰੂ ਹੱਕ ਆਖਿਆ ਜਾਂਦਾ ਹੈ।
ਕੋਈ ਕੌਮ ਤਰੱਕੀ ਨਹੀਂ ਕਰ ਸਕਦੀ, ਧਰਮ ਉੱਨਤੀ ਨਹੀਂ ਕਰ ਸਕਦਾ ਜੇ ਉਹਨਾਂ ਦੇ ਪੈਰ ਜਕੜੇ ਹੋਏ ਹੋਣ ਤੇ ਬੇਲੋੜੀਆਂ ਬੇੜੀਆਂ ਪਈਆਂ ਹੋਣ। ਆਜ਼ਾਦੀ ਸੁਤੰਤਰਤਾ ਦੀ ਜਿੰਦ ਜਾਨ ਹੈ ਤੇ ਇਸ ਤੋਂ ਬਿਨਾਂ ਨਾ ਕੋਈ ਕੌਮ, ਨਾ ਕੋਈ ਦੇਸ਼ ਤੇ ਨਾ ਕੋਈ ਇਨਸਾਨ ਹੀ ਤਰੱਕੀ ਕਰ ਸਕਦਾ ਹੈ ਤੇ ਨਾ ਹੀ ਉਸ ਦੀਆਂ ਪ੍ਰਾਪਤੀਆਂ ਸਿਖਰਾਂ ਨੂੰ ਛੂਹ ਸਕਦੀਆਂ ਹਨ। ਵੈਦਿਕ ਧਰਮ ਨੇ ਜੋ ਸੁਤੰਤਰਤਾ ਸਮੁੱਚੀ ਮਨੁੱਖਤਾ ਨੂੰ ਦਿੱਤੀ ਸੀ, ਉਸ ਦੀ ਵਿਆਖਿਆ ਤੇ ਪ੍ਰੋੜਤਾ ਕਰਨ ਲੱਗਿਆਂ ਅਤੇ ਨੇਮ ਬਣਾਉਣ ਲਈ ਸਿਮਰਤੀਆਂ, ਪੁਰਾਣ ਤੇ ਹੋਰ ਅਜਿਹੀਆਂ ਅਣਗਿਣਤ ਚੀਜ਼ਾਂ ਰਚ ਕੇ ਉਸ ਸੁਤੰਤਰਤਾ ਦੀ ਅਜਿਹੀ ਰੂਹ ਨਿਪੀੜੀ ਤੇ ਐਸੀ ਸੀਮਤ ਕਰ ਦਿੱਤੀ ਕਿ ਸ਼ਕਲ ਸੂਰਤ ਤੋਂ ਤਾਂ ਇਨਸਾਨ ਆਜ਼ਾਦ ਦਿਖਾਈ ਦਿੰਦੇ ਸਨ, ਪਰ ਅਮਲੀ ਤੌਰ ਤੇ ਕੈਦੀਆਂ ਤੋਂ ਵੀ ਬੁਰੇ ਸਨ। ਇਹੀ ਕਾਰਨ ਸੀ ਕਿ ਹਿੰਦੂਆਂ ਦੀ ਕੋਈ ਨਿੱਖੜਵੀਂ ਖਸਲਤ ਤੇ ਆਚਰਣ ਨਹੀਂ ਸੀ। ਜੇ ਕਦੀ ਕੋਈ ਆਚਰਣ ਸੀ ਤਾਂ ਖਤਮ ਹੋ ਚੁੱਕਾ ਸੀ। ਸਾਰੀ ਕੌਮ ਹੀ ਦਿਮਾਗੀ ਤੌਰ ਤੇ ਮੁਕੰਮਲ ਗੁਲਾਮ ਹੋ ਚੁੱਕੀ ਸੀ। ਜੇ ਦਿਮਾਗ ਹੀ ਕੈਦ ਹੋਵੇ ਤਾਂ ਦਿਲ ਕਿਵੇਂ ਆਜ਼ਾਦ ਹੋ ਸਕਦਾ ਹੈ? ਇਸ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਇਰਾਦਾ ਕੀਤਾ ਕਿ ਹਿੰਦੂਆਂ ਦੀ ਵਰਨ ਵੰਡ ਦੀ ਕੈਦ ਤੋਂ ਸੁਤੰਤਰ ਕਰਕੇ ਉਹਨਾਂ ਦੀ ਇੱਕ ਅਜਿਹੀ ਕੌਮ ਕਾਇਮ ਕੀਤੀ ਜਾਵੇ ਜਿਹਦੇ ਵਿੱਚ ਹਿੰਦੂਆਂ ਦੀਆਂ ਉਹ ਖਸਲਤਾਂ ਉੱਕਾ ਹੀ ਨਾ ਹੋਣ ਜਿਨ੍ਹਾਂ ਵਿੱਚ ਉਹ ਇਸ ਵੇਲੇ ਗਰਸੇ ਹੋਏ ਸਨ। ਗੁਰੂ ਜੀ ਇਹ ਵੀ ਚਾਹੁੰਦੇ ਸਨ ਕਿ ਨੀਵੀਆਂ ਜਾਤਾਂ ਵਾਲਿਆਂ ਨੂੰ ਵੀ ਉਹਨਾਂ ਨਾਲ ਸਮਾਨਤਾ ਤੇ ਬਰਾਬਰੀ ਦੇ ਕੇ ਖੜਾ ਕਰ ਦਿੱਤਾ ਜਾਵੇ ਤੇ ਸਾਰੇ ਊਚ ਨੀਚ ਦਾ ਝਗੜਾ ਸਦਾ ਲਈ ਖਤਮ ਕਰ ਦਿੱਤਾ ਜਾਵੇ। ਗੁਰੂ ਗੋਬਿੰਦ ਸਿੰਘ ਜੀ ਦੇ ਇਸ ਇਰਾਦੇ ਦੀ ਪੂਰਤੀ ਦੇ ਰਸਤੇ ਵਿੱਚ ਬਹੁਤ ਹੀ ਸਖਤ ਮੁਸ਼ਕਲਾਂ ਤੇ ਰੁਕਾਵਟਾਂ ਸਨ। ਜੇ ਉਹਨਾਂ ਦੀ ਖੁਰਾਕ, ਪੋਸ਼ਾਕ, ਉੱਠਣ ਬੈਠਣ, ਪੂਜਾ ਪਾਠ ਜਾਂ ਕਿਸੇ ਕੰਮ ਵਿੱਚ ਵੀ ਕੋਈ ਥੋੜਾ ਜਿੰਨਾ ਫਰਕ ਵੀ ਦਰਸਾਇਆ ਜਾਂਦਾ ਜਾਂ ਉਸ ਦਾ ਸੁਝਾਅ ਹੀ ਪੇਸ਼ ਕੀਤਾ ਜਾਂਦਾ ਤਾਂ ਉਹ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ ਸਨ। ਜੇ ਕਿਸੇ ਵੀ ਧਾਰਮਿਕ, ਸਮਾਜਿਕ ਜਾਂ ਆਚਰਨ ਪਰਿਵਰਤਨ ਦਾ ਉਦੇਸ਼ ਪੇਸ਼ ਕੀਤਾ ਜਾਂਦਾ ਤਾਂ ਉਹ ਰੌਲਾ ਮਚਾ ਦਿੰਦੇ। ਸਗੋਂ ਪੁਰਾਣੀ ਰਸਮ ਤੋੜਨ ਵਾਲਿਆਂ ਨੂੰ ਜਾਤੀ ਵਿੱਚੋਂ ਹੀ ਛੇਕ ਦਿੱਤਾ ਜਾਂਦਾ ਸੀ ਤੇ ਉਸ ਨੂੰ ਆਪਣੇ ਖਾਨਦਾਨ ਤੇ ਪਰਿਵਾਰ ਤੋਂ ਟੁੱਟ ਜਾਣ ਦਾ ਡਰ ਬਣਿਆ ਰਹਿੰਦਾ ਸੀ। ਗੁਰੂ ਜੀ ਨੇ ਫੈਸਲਾ ਕੀਤਾ ਕਿ ਹਰ ਤਰ੍ਹਾਂ ਦੀਆਂ ਔਕੜਾਂ ਦਾ ਟਾਕਰਾ ਕਰਕੇ ਵੀ ਉਹਨਾਂ ਦੀ ਦਿਮਾਗੀ ਤੇ ਸਰੀਰਕ ਗੁਲਾਮੀ ਦਾ ਜੂਲਾ ਉਹਨਾਂ ਦੇ ਗਲੇ ਵਿੱਚੋਂ ਲਾਹ ਕੇ ਉਹਨਾਂ ਨੂੰ ਕੌਮੀਅਤ ਦੇ ਸਿਖਰ ਤੇ ਪਹੁੰਚਾਇਆ ਜਾਵੇ। ਸਾਰਿਆਂ ਤੋਂ ਵੱਡੀ ਔਕੜ ਉਹਨਾਂ ਦੇ ਸਾਹਮਣੇ ਹਿੰਦੂਆਂ ਦੀ ਰਾਜਸੀ ਅਸਥਿਤੀ ਦੀ ਸੀ।
ਮਹਾਭਾਰਤ ਦੇ ਸਮੇਂ ਹਿੰਦੂਆਂ ਦੀ ਰਾਜਸੀ ਤਾਕਤ ਨਾ ਕੇਵਲ ਸਮੁੱਚੇ ਭਾਰਤ ਵਰਸ਼ ਵਿੱਚ ਹੀ ਅਨੁਭਵ ਹੁੰਦੀ ਸੀ, ਸਗੋਂ ਉਸ ਦਾ ਅਸਰ ਭਾਰਤ ਦੀਆਂ ਹੱਦਾਂ ਤੋਂ ਬਾਹਰ ਵੀ ਪ੍ਰਤੱਖ ਸੀ। ਉਹਨਾਂ ਦੀਆਂ ਜਿੱਤਾਂ ਤੇ ਪ੍ਰਾਪਤੀਆਂ ਹਿੰਦੁਸਤਾਨ ਤੋਂ ਬਾਹਰ ਬਹੁਤ ਵੱਡੀਆਂ ਸਨ ਅਤੇ ਸਤਿਕਾਰੀਆਂ ਜਾਂਦੀਆਂ ਸਨ। ਮਹਾਭਾਰਤ ਦੀ ਜੰਗ ਪਿੱਛੋਂ ਭਾਰਤ ਵਰਸ਼ ਨਿਵਾਣ ਵੱਲ ਚਲਾ ਗਿਆ ਤੇ ਹੌਲੀ-ਹੌਲੀ ਛੋਟੀਆਂ-ਛੋਟੀਆਂ ਰਿਆਸਤਾਂ ਵਿੱਚ ਵੰਡਿਆ ਗਿਆ। ਹਜ਼ਾਰਾਂ ਛੋਟੇ-ਛੋਟੇ ਰਾਜ ਵਿੱਚ ਭਾਰਤ ਭੂਮੀ ਤੇ ਰਾਜ ਕਰਦੇ ਸਨ ਤੇ ਉਹਨਾਂ ਦਾ ਇਤਫਾਕ ਦੀ ਥਾਂ ਸਗੋਂ ਆਪਸੀ ਵਿਰੋਧ ਤੇ ਦੁਸ਼ਮਣੀ ਸੀ। ਇੱਕ ਦੇ ਪਤਨ ਵਿੱਚ ਦੂਜਾ ਪ੍ਰਸੰਨ ਸੀ। ਮਹਾਭਾਰਤ ਵਿੱਚ ਜੋ ਕੁਝ ਹੋਇਆ, ਉਹ ਵੀ ਇਸ ਗੱਲ ਦੀ ਪ੍ਰੋੜਤਾ ਕਰਦਾ ਹੈ। ਉਸ ਵੇਲੇ ਵੀ ਭਾਰਤ ਵਰਸ਼ ਤੇ ਕਿਸੇ ਇੱਕ ਰਾਜੇ ਦਾ ਰਾਜ ਨਹੀਂ ਸੀ ਤੇ ਛੋਟੀਆਂ-ਛੋਟੀਆਂ ਰਾਜਧਾਨੀਆਂ ਹੀ ਸਨ। ਵੱਡੀ ਤਾਕਤ ਤੇ ਪਾਤਸ਼ਾਹੀ ਕੈਰਵਾਂ ਪਾਂਡਵਾਂ ਦੀ ਹੀ ਸੀ ਤੇ ਹਿੰਦੁਸਤਾਨ ਦੀਆਂ ਬਾਕੀ ਸਾਰੀਆਂ ਰਾਜਧਾਨੀਆਂ ਇਸ ਵੱਡੀ ਤਾਕਤ ਨੂੰ ਮੰਨਦੀਆਂ ਸਨ। ਮਹਾਭਾਰਤ ਦੇ ਜ਼ਮਾਨੇ ਪਿੱਛੋਂ ਸੂਰਜਵੰਸ਼ੀ ਤੇ ਚੰਦਰਵੰਸ਼ੀ ਖਾਨਦਾਨਾਂ ਦੀ ਹਕੂਮਤ ਦੀ ਲੜੀ ਬਹੁਤੀ ਦੇਰ ਤੱਕ ਨਾ ਚੱਲ ਸਕੀ। ਬੁੱਧ ਧਰਮ ਦੇ ਰਾਜਿਆਂ ਨੇ ਹਿੰਦੂਆਂ ਦੇ ਪੁਰਾਣੇ ਸ਼ਾਹੀ ਖਾਨਦਾਨਾਂ ਦਾ ਨਾਮ ਨਿਸ਼ਾਨ ਮਿਟਾ ਦਿੱਤਾ ਤੇ ਕੇਵਲ ਉਹਨਾਂ ਦੇ ਚਿੰਨ੍ਹ ਹੀ ਬਾਕੀ ਰਹਿ ਗਏ। ਬੁੱਧ ਧਰਮ ਦੀਆਂ ਹਕੂਮਤਾਂ ਨੂੰ ਅਗਨੀਕੁਲ ਖੱਤਰੀਆਂ ਨੇ ਹਿੰਦੁਸਤਾਨ ਵਿੱਚੋਂ ਬਾਹਰ ਕੱਢ ਦਿੱਤਾ। ਉਹਨਾਂ ਦੀ ਸੰਤਾਨ, ਜੋ ਵੱਖ-ਵੱਖ ਜਾਤੀਆਂ ਦੇ ਰਾਜਪੂਤ ਅਖਵਾਉਂਦੇ ਸਨ, ਆਪਸੀ ਵਿਰੋਧ ਤੇ ਇੱਕ ਦੂਜੇ ਦੇ ਖਾਤਮੇ ਵਿੱਚ ਹੀ ਜੁਟੇ ਪਏ ਸਨ। ਉਹਨਾਂ ਦੀ ਕੋਈ ਬਲਵਾਨ ਤਾਕਤ ਜਾਂ ਹਕੂਮਤ ਕਦੇ ਵੀ ਹੋਂਦ ਵਿੱਚ ਨਾ ਆ ਸਕੀ ਜੋ ਸਾਰੇ ਭਾਰਤ ਵਰਸ਼ ਤੇ ਕੋਈ ਅਸਰ ਪਾ ਸਕਦੀ। ਕੇਵਲ ਛੋਟੇ-ਛੋਟੇ ਰਾਜੇ ਹੀ ਸਨ ਤੇ ਉਹਨਾਂ ਦੇ ਆਪਸੀ ਜਾਤੀ ਉੱਚੇ ਨੀਵੇਂ ਭਾਵ ਅਤੇ ਕਈ ਤਰ੍ਹਾਂ ਦੇ ਝਗੜੇ ਇਤਨੇ ਸਰਗਰਮ ਸਨ ਕਿ ਉਹਨਾਂ ਵਿੱਚ ਕੌਮੀ ਭਾਵਨਾ ਦੀ ਤਰੰਗ ਤੇ ਵਲਵਲਾ ਸੁਪਨੇ ਮਾਤਰ ਵੀ ਨਹੀਂ ਸੀ। ਭਾਵੇਂ ਸਾਰੇ ਹੀ ਭਾਰਤ ਵਰਸ਼ ਵਿੱਚ ਰਾਜਪੂਤਾਂ ਦੇ ਰਜਵਾੜੇ ਸਨ, ਪਰ ਛੋਟੇ-ਛੋਟੇ ਟੁਕੜਿਆਂ ਵਿੱਚ ਵੰਡੇ ਹੋਏ ਸਨ। ਆਏ ਦਿਨ ਉਹਨਾਂ ਦੀ ਆਪਸੀ ਲੜਾਈ, ਵਿਰੋਧਤਾ ਤੇ ਦੁਸ਼ਮਣੀ ਮੁੱਕਣ ਵਿੱਚ ਹੀ ਨਹੀਂ ਆਉਂਦੀ ਸੀ। ਇਤਿਹਾਸ ਦੇ ਵਰਕੇ ਉਲਟਾ ਕੇ ਵੇਖੋ, ਹਜ਼ਾਰਾਂ ਲੜਾਈਆਂ ਹੋਈਆਂ। ਕੋਈ ਮਹੀਨਾ ਵੀ ਅਜਿਹਾ ਨਹੀਂ ਮਿਲੇਗਾ ਜਦੋਂ ਕੋਈ ਨਾ ਕੋਈ ਲੜਾਈ ਕਿਸੇ ਨਾ ਕਿਸੇ ਰਾਜਪੂਤ ਟੋਲੇ ਵਿੱਚ ਜਾਰੀ ਨਾ ਹੋਵੇ। ਆਪਸ ਵਿੱਚ ਖਹਿ ਖਹਿ ਕੇ ਆਪਣੀ ਤਾਕਤ ਤੇ ਇੱਜ਼ਤ ਸਭ ਨਸ਼ਟ ਕਰ ਚੁੱਕੇ ਸਨ।
ਰਾਜਾ ਬਿਕਰਮਾਜੀਤ ਅਤੇ ਰਾਜਾ ਭੋਜ ਵਰਗੇ ਪ੍ਰਸਿੱਧ ਨਾਂ ਭਾਰਤ ਦੇ ਇਤਿਹਾਸ ਨਾਲ ਸੰਬੰਧਿਤ ਹਨ। ਉਹਨਾਂ ਦੇ ਪਿੱਛੋਂ ਸਾਰਾ ਕੁਝ ਹੀ ਅਲੋਪ ਹੋ ਗਿਆ। ਰਾਜਪੂਤ ਤੇ ਖੱਤਰੀਆਂ ਦੀ ਵੀਰਤਾ ਤੇ ਕੀਰਤੀ ਦੀਆਂ ਕਹਾਣੀਆਂ ਸੰਸਾਰ ਦੇ ਅੰਤ ਤੱਕ ਭੁੱਲ ਨਹੀਂ ਸਕਦੀਆਂ ਤੇ ਸਦਾ ਹੀ ਚਮਕਦੀਆਂ ਰਹਿਣਗੀਆਂ। ਰਾਜਪੂਤਾਂ ਆਪਣੇ ਲਹੂ ਨਾਲ ਜੋ ਵੀ ਅਮਿੱਟ ਛਾਪ ਹਿੰਦੁਸਤਾਨ ਤੇ ਲਾਈ, ਉਸ ਦਾ ਮਿਟਾਣਾ ਸਮੇਂ ਦੇ ਗੇੜ ਦੀ ਆਪਣੀ ਤਾਕਤ ਤੋਂ ਵੀ ਬਾਹਰ ਹੈ। ਉਹ ਨਿਸ਼ਾਨ ਜ਼ਮਾਨੇ ਦੇ ਆਪਣੇ ਚਿਹਰੇ ਤੇ ਅਜਿਹੇ ਡੂੰਘੇ ਹਨ ਕਿ ਜਦ ਤੱਕ ਜ਼ਮਾਨੇ ਦਾ ਵੇਗ ਰਹੇਗਾ, ਉਹ ਸਦਾ ਉੱਭਰ ਕੇ ਉੱਪਰ ਆਉਂਦੇ ਰਹਿਣਗੇ। ਆਪਸ ਦੀ ਫੁੱਟ, ਵਿਤਕਰੇ, ਜਾਤੀ ਵਿਰੋਧਤਾ ਤੇ ਧਾਰਮਿਕ ਵਖੇਵੇਂ ਨੇ ਘੱਟੋ ਘੱਟ ਭਾਰਤ ਦੇ ਹਿੰਦੂਆਂ ਨੂੰ ਇੱਕ ਕੌਮ ਕਦੀ ਵੀ ਬਣਨ ਨਹੀਂ ਦਿੱਤਾ ਤੇ ਉਹ ਪਿਛਲੇ 5000 ਸਾਲਾਂ ਵਿੱਚ ਕਦੀ ਵੀ ਇੱਕ ਕੌਮ ਦੀ ਭਾਵਨਾ ਨਾਲ ਸਤਿਕਾਰ ਤੇ ਸਨਮਾਨਯੋਗ ਨਹੀਂ ਹੋ ਸਕੇ। ਭਾਵੇਂ ਹਿੰਦੂ ਸ਼ਬਦ ਜਾਂ ਭਾਰਤਵਾਸੀ ਦੇ ਸ਼ਬਦ ਵਿੱਚ ਸਾਰੇ ਫਿਰਕੇ ਤੇ ਜਾਤਾਂ ਸ਼ਾਮਲ ਹੋਣ, ਪਰ ਕੌਮ ਵਿੱਚ ਜੋ ਭਾਵਨਾ ਹੈ ਉਹ ਉਹਨਾਂ ਵਿੱਚ ਕਦੇ ਵੀ ਪ੍ਰਗਟ ਨਾ ਹੋ ਸਕੀ। ਇੱਕ ਵੈਦਿਕ ਧਰਮ ਦੇ ਧਾਰਨੀ ਹੋਣ ਕਰਕੇ ਵੀ ਉਹਨਾਂ ਨੂੰ ਕੌਮ ਨਹੀਂ ਆਖਿਆ ਜਾ ਸਕਦਾ, ਕਿਉਂਕਿ ਵੈਦਿਕ ਧਰਮ ਰੱਖਦਿਆਂ ਹੋਇਆਂ ਵੀ ਉਹ ਅਨੇਕਾਂ ਫਿਰਕਿਆਂ ਵਿੱਚ ਵੰਡੇ ਪਏ ਸਨ ਤੇ ਜਾਤਾਂ ਅਤੇ ਵਰਨ ਵੰਡਾਂ ਵਿੱਚ ਫਸੇ ਪਏ ਸਨ। ਸਭ ਤੋਂ ਵੱਡਾ ਪਾੜਾ ਇਹ ਸੀ ਕਿ ਉਹਨਾਂ ਵਿੱਚ ਰਾਜਸੀ ਵਿਰੋਧਤਾ ਤੇ ਈਰਖਾ ਬਹੁਤ ਤਿੱਖੀ ਹੋ ਚੁੱਕੀ ਸੀ। ਬਾਕੀ ਦੀਆਂ ਵਿਰੋਧੀ ਭਾਵਨਾ ਕਾਰਨ ਇੱਕ ਦੂਜੇ ਨੂੰ ਪਛਾੜ ਕੇ ਅੱਗੇ ਨਿਕਲਣ ਦੀ ਇੱਛਾ ਹੱਦਾਂ ਬੰਨੇ ਟੱਪ ਚੁੱਕੀ ਸੀ। ਯੂਰਪ ਦੇ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਇਹਨਾਂ ਵਖੇਵਿਆਂ ਅਤੇ ਛੋਟੀਆਂ-ਛੋਟੀਆਂ ਰਿਆਸਤਾਂ ਤੇ ਰਜਵਾੜੇ ਹੋਣ ਕਾਰਨ ਇਸਲਾਮ ਦੇ ਟਾਕਰੇ ਵਿੱਚ ਹਿੰਦੂਆਂ ਨੂੰ ਇਸ ਦਾ ਕਾਫੀ ਲਾਭ ਪੁੱਜਾ, ਜਿਵੇਂ ਕਿ ਵੱਖ-ਵੱਖ ਮਜ਼ਹਬੀ ਫਿਰਕੇ ਹੋਣ ਕਾਰਨ ਪੁੱਜਾ ਅਤੇ ਇਸਲਾਮ ਇੱਕੋ ਵਾਰ ਹੀ ਸਾਰੇ ਭਾਰਤ ਵਰਸ਼ ਵਿੱਚ ਨਾ ਫੈਲ ਸਕਿਆ। ਮੁਸਲਮਾਨ ਹਿੰਦੁਸਤਾਨ ਨੂੰ ਇੱਕ ਦੋ ਲੜਾਈਆਂ ਵਿੱਚ ਨਹੀਂ ਜਿੱਤ ਸਕੇ। ਕਦਮ-ਕਦਮ ਤੇ ਰਾਜਪੂਤਾਂ ਨੇ ਸਖਤ ਟਾਕਰਾ ਕੀਤਾ ਤੇ ਭਿਆਨਕ ਖੂਨੀ ਜੰਗਾਂ ਪਿੱਛੋਂ ਇੱਕ ਇੱਕ ਚੱਪਾ ਜ਼ਮੀਨ ਤਿਆਗੀ, ਪਰ ਆਖਰ ਛੱਡਣੀ ਪਈ। ਤੇ ਦਿੰਦੇ ਵੀ ਕਿੱਦਾਂ ਨਾ, ਜਦ ਕਿ ਇਸਲਾਮ ਵਰਗੀ ਵੱਡੀ ਤਾਕਤ ਦੇ ਟਾਕਰੇ ਵਿੱਚ ਸਾਰੇ ਭਾਰਤ ਵਰਸ਼ ਵਿੱਚ ਕੋਈ ਇੱਕ ਵੱਡੀ ਜ਼ਬਰਦਸਤ ਤਾਕਤ ਮੌਜੂਦ ਨਹੀਂ ਸੀ।